ਹਾਂਜੀ ਵੀਰੇ, Video ਲੰਬੀ ਬਣ ਜਾਣੀ ਸੀ, ਇਸ ਕਰਕੇ ਆਪਾਂ ਦੋ ਪਾਰਟ ਬਣਾਏ ਨੇ। ਤੇ ਆਪਾਂ ਦੋਰਾਹੇ ਪਹੁੰਚ ਚੁੱਕੇ ਹਾਂ ਤੇ ਆਪਾਂ ਇੱਕ ਮੋਬਾਈਲ ਰਿਪੇਅਰ ਕਰਵਾਉਣਾ ਤੇ ਦੁਕਾਨ ਲੱਭ ਰਹੇ ਹਾਂ। ਦੋਰਾਹੇ ਦੀਆਂ ਗਲੀਆਂ ਦੇ ਵਿੱਚ ਗੇੜੀਆਂ। ਹਾਂਜੀ ਵੀਰੇ, ਫਾਈਨਲੀ ਵੀਰੇ ਆਪਾਂ ਦੁਕਾਨ 'ਤੇ ਆ ਗਏ ਤੇ ਉੱਥੇ ਆਪਾਂ ਮੋਬਾਈਲ ਦਿਖਾਇਆ ਤੇ ਇਹਦੀ ਰਿਪੇਅਰ ਅਸੰਭਵ ਆ, ਇਹ ਖਤਮ ਆ। ਆਪਾਂ ਵਾਪਸ ਆ ਚੁੱਕੇ ਹਾਂ ਤੇ ਹੁਣ ਛਿੰਦੇ ਨੇ ਜਾਣਾ ਸੀਗਾ ਬਾਜ਼ਾਰ ਤੇ ਬੱਸ ਚੜ੍ਹਾ ਕੇ, ਮੋਟਰਸਾਈਕਲ ਪੈਂਚਰ ਆ ਤੇ ਹਵਾ ਹੁਵਾ ਸੈੱਟ ਕਰਾਈ। ਤੇ ਉਸ ਤੋਂ ਬਾਅਦ ਆਪਾਂ ਲਈਆਂ ਜੁੱਤੀਆਂ ਸੁਖਮਨ ਵਾਰਸ ਵਾਸਤੇ। ਤੇ ਅੱਜ ਦਾ ਦਿਨ ਹੀ ਮਾੜਾ ਰਿਹਾ, ਉਹ ਵੀ ਮੇਚ ਨਹੀਂ ਆਈਆਂ, ਛੋਟੀਆਂ ਰਹਿ ਗਈਆਂ, ਪਸੰਦ ਕਰਕੇ ਆਪਾਂ ਲੈ ਗਏ। ਤੇ ਉਸ ਤੋਂ ਬਾਅਦ ਆਪਾਂ ਇੱਕ ਗਿਫਟ ਪੈਕ ਕਰਾਇਆ, Surprise ਆ, Video ਪੂਰੀ ਦੇਖਿਓ। ਤੇ ਉਸ ਤੋਂ ਬਾਅਦ ਆਪਾਂ ਖਾਣਾ ਪਾਣਾ ਖਾਧਾ ਹੋਣਾ ਤੇ ਪਾਗਲ ਜਦੋਂ ਲੁਧਿਆਣੇ ਤੋਂ ਆ ਗਿਆ ਤੇ ਆਪਾਂ ਇਹਨੂੰ ਪਿਕ ਕਰਕੇ ਦੁਬਾਰੇ ਹੁਣ ਚੱਲੇ ਘਰ ਨੂੰ। ਇਹ ਵੀ ਗਿਫਟ ਲੈ ਕੇ ਆਇਆ ਤੇ ਆਪਾਂ ਇੱਕ ਹੋਰ ਗਿਫਟ ਪੈਕ ਕਰਾਉਣਾ। ਤੇ ਬਾਈ ਚਲੋ ਬਣੇ ਰਹੋ ਵੀਰੇ Video ਦੇ ਵਿੱਚ, Video and ਤੱਕ ਜ਼ਰੂਰ ਦੇਖਣਾ। Surprise ਸੀਗੇ ਅੱਜ ਸਾਰੇ ਦਿਨ, ਸਿਹਤ ਠੀਕ ਨਹੀਂ ਸੀ ਪਰ ਫਿਰ ਵੀ ਆਪਾਂ ਫਿਰਦੇ ਰਹੇ। ਚਲੋ ਵੀਰੇ, ਮਿਲਦੇ Video 'ਚ। ਸੋ ਫਾਈਨਲ ਵੀਰੇ ਆਪਾਂ ਦੋ ਗਿਫਟ ਲੈਣੇ ਸੀ ਅੱਜ, Surprise ਆ, ਮਾਤਾ ਵਾਸਤੇ ਲਏ ਨੇ ਤੇ ਆਪਣੇ ਬ੍ਰਦਰ ਆ ਛੋਟਾ, ਤੇ ਇਹਨੇ ਆਪਦੇ ਵਾਸਤੇ, ਇਹਦੇ ਕਿਸੇ ਇਹਨੂੰ ਵੀ ਗਿਫਟ ਆਇਆ ਤੇ ਮਾਤਾ ਨੂੰ ਗਿਫਟ ਆਪਾਂ ਪੈਕ ਕਰਾਏ ਨੇ ਤੇ ਇਹਨੇ ਵੀ ਲਏ ਹੀ ਆ ਲਗਭਗ ਤੇ ਚੀਜ਼ਾਂ। ਚੱਲੀਏ ਫਿਰ ਬਾਈ, ਖਾਣ ਨੂੰ ਲੈ ਚੱਲ ਹੁਣ, ਪਾਰਟੀ ਤਾਂ ਕਰ।
ਉੱਥੋਂ ਹੋਰ ਲੈਣ ਤੋਂ ਲੈ ਲਾਂਗੇ ਨੇੜਿਓਂ।
ਜਵਾਕ। ਹਾਂਜੀ ਵੀਰੇ, ਆਪਾਂ ਘਰ ਨੂੰ ਚੱਲੇ ਤੇ ਆਪਾਂ ਰਸਤੇ ਦੇ ਵਿੱਚ ਆਪਾਂ ਨੂੰ ਹੈੱਡਫੋਨ ਪਸੰਦ ਆ ਗਏ ਤੇ ਹੈੱਡਫੋਨ ਆਪਾਂ ਲਏ ਆ, ਵਧੀਆ ਕੰਪਨੀ ਦੇ ਹੈੱਡਫੋਨ ਲੈ ਕੇ ਆਪਾਂ ਚੱਲੇ ਘਰ ਨੂੰ।
ਡੰਡੀ ਜਿਹੀ ਵਾਲਾ ਤਾਂ ਹੁਣ
ਤੇ ਪਾਗਲ ਨੇ ਲਏ ਨੇ, ਲੁਧਿਆਣਿਓਂ ਗੇੜਾ ਕੱਢ ਕੇ ਆ ਗਿਆ, ਪਰ ਲੈਣੇ ਆ ਕਹਿੰਦਾ ਪਿੰਡ ਆ ਕੇ।
ਆਪਾਂ ਇਹਦੇ।
ਚਲੋ ਇਹਦੀ ਖੁਸ਼ੀ ਆ। ਉਸ ਤੋਂ ਬਾਅਦ ਸਮੋਸੇ ਦੇਖ ਲਓ ਬਣਾਉਂਦਾ ਆ ਪਾਗਲ, ਹਲਵਾਈ ਦੇ ਨਾਲ ਸਮੋਸੇ ਬਣਾਉਂਦਾ ਹੋਇਆ ਤੇ ਫਟਾਫਟ ਘੈਂਟ ਪੂਰੇ ਸਮੋਸੇ ਜਾਨੂੰ ਬਣਾਏ ਬਾਈ ਨੇ, ਆਪਾਂ ਕੁਛ ਹੋਰ ਖਾਧਾ। ਦੇਖੋ ਬਾਈ ਪੂਰੇ ਘੈਂਟ ਸਮੋਸੇ, ਲੱਗਦਾ ਸਾਡਾ ਮਾਸੜ ਆ ਪਰ ਮਾਸੜ ਕਹਿੰਦੇ ਆ। ਪੂਰੇ ਘੈਂਟ ਸਮੋਸੇ ਬਣਾਏ। ਲਓ ਵੀ ਫਾਈਨਲੀ ਘਰੇ ਆ ਗਏ। ਜੁੱਤੀਆਂ ਜਮਾਂ ਹੀ ਮੇਚ ਨਹੀਂ ਆਈਆਂ ਬੱਚਿਆਂ ਦੇ, ਛੋਟੀਆਂ ਵੱਡੀਆਂ ਰਹਿ ਗਈਆਂ। ਤੇ ਜੋ ਖਾਣਾ ਪਾਣੀ ਖਾਧਾ ਆਪਾਂ ਨੇ, ਉਸ ਤੋਂ ਬਾਅਦ ਮਾਤਾ ਨੂੰ ਜੋ ਗਿਫਟ ਲਿਆਂਦਾ ਸੀਗਾ, ਮਾਤਾ ਦੇ ਵੀ ਨਹੀਂ ਪਸੰਦ ਆਇਆ।
ਸਾਰਾ ਪਲਾਨ ਖਰਾਬ ਹੋ ਗਿਆ ਆਪਣਾ। ਪੂਰੀ ਰੀਝ ਦੇ ਨਾਲ 2-4 ਘੰਟੇ ਅਸੀਂ ਖਰਾਬ ਕਰੇ ਸੀ, ਉਹ ਵੀ ਖਰਾਬ ਹੋ ਗਏ। ਤੇ ਹੁਣ ਸਾਨੂੰ ਕੁਝ ਹੋਰ ਹੱਲ ਕਰਨਾ ਪੈਣਾ, ਕਰਾਂਗੇ ਜ਼ਰੂਰ ਬਾਈ, ਇੱਦਾਂ ਦਾ ਕੋਈ ਚੱਕਰ ਨਹੀਂ। ਤੇ ਜੋ ਛਿੰਦੇ ਵਾਸਤੇ ਸੀਗੇ ਇਹਨੇ ਗਿਫਟ ਆਪਦੇ ਪਾ ਲਿਆ, ਇਹਦੇ ਫਿੱਟ ਆ ਗਏ ਪੂਰੇ, ਹੈ ਨਾ। ਤੇ ਚਲੋ ਫਾਈਨਲੀ ਵੀਰੇ ਹੁਣ ਆਪਾਂ ਚੱਲੇ ਦੁਬਾਰੇ ਦੋਰਾਹੇ ਨੂੰ ਜਾਵਾਂਗੇ। ਚਲੋ ਮਿਲਦੇ ਆ ਵੀਡੀਓ 'ਚ।
ਹਾਂਜੀ ਬਾਈ, ਆਪਾਂ ਚੱਲੇ ਦੋਰਾਹੇ ਫੇਰ। ਇੱਕ ਛੋਟੀ ਜਿਹੀ ਹੋ ਗਈ ਪ੍ਰੋਬਲਮ, ਮਾਤਾ ਨੂੰ ਗਿਫਟ ਨਹੀਂ ਆਇਆ ਪਸੰਦ, ਇਹਨੇ ਲੈ ਲਈਆਂ ਹੋਰ ਦੂਜੀਆਂ ਵਾਲੀਆਂ ਲੰਬੀਆਂ। ਆਪਾਂ ਗਿਫਟ ਬਦਲਣ ਚੱਲੇ ਆ। ਅੱਜ ਤਾਂ ਗੇੜੀਆਂ ਤੇ ਆਪਾਂ।
ਤੋ ਫਾਈਨਲੀ ਵੀਰੇ ਆਪਣਾ ਇੱਕ ਗਿਫਟ ਰਹਿੰਦਾ ਸੀਗਾ, ਉਹ ਆਪਾਂ ਨੂੰ ਸ਼ਾਮ ਦਾ ਟਾਈਮ ਸੀਗਾ ਦਿੱਤਾ ਹੋਇਆ ਅਗਲੇ ਦਾ, ਸ਼ਾਮ ਨੂੰ ਲੈ ਕੇ ਜਾਣਾ ਸੀ, ਆਉਣਾ ਤਾਂ ਫਿਰ ਵੀ ਪੈਣਾ ਹੀ ਸੀਗਾ। ਤੇ ਚਲੋ ਆਪਾਂ ਇਹ ਪੈਕ ਕਰਵਾਇਆ ਵਧੀਆ ਤਰੀਕੇ ਨਾਲ, ਤੇ ਤੁਸੀਂ ਦੇਖ ਹੀ ਲਿਆ ਲਗਭਗ, ਬਾਕੀ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਮਾੜਾ ਮੋਟਾ ਹੋਰ ਛੋਟਾ ਮੋਟਾ ਕੰਮ ਸੀ ਤੇ ਐਂਡ ਤੋਂ ਆਪਾਂ ਬਾਜ਼ਾਰ ਚੋਂ ਨਿਕਲੇ ਤਾਂ ਘਰ ਜਾਵਾਂਗੇ। ਲਓ ਫਾਈਨਲੀ ਵੀਰੇ ਆਪਾਂ ਘਰੇ ਆ ਗਏ ਤੇ ਮਾਤਾ ਨੂੰ ਗਿਫਟ ਚੇਂਜ ਕਰਾ ਕੇ ਲਿਆ ਕੇ ਦਿੱਤਾ ਤੇ ਉਹਨਾਂ ਦੇ ਹੁਣ ਪੂਰਾ ਪਸੰਦ ਆ ਤੇ ਖੁਸ਼ ਨੇ ਪੂਰੇ। ਤੇ ਚਲੋ ਜਿੱਦਾਂ ਵੀ ਉਹਨਾਂ ਨੇ ਚਾਹਿਆ ਆਪਾਂ ਉੱਦਾਂ ਕਰਤਾ। ਤੇ ਆਪਾਂ ਵਾਈਫ ਨੂੰ ਇੱਕ ਛੋਟਾ ਜਿਹਾ ਗਿਫਟ ਦਿੱਤਾ, ਉਹਦੇ ਵੀ ਪੂਰਾ ਪਸੰਦ ਆ। ਤੇ ਬਾਕੀ ਬਣੇ ਰਹੋ ਵੀਰੇ ਵੀਡੀਓ ਦੇ ਵਿੱਚ, ਪੂਰਾ ਘੈਂਟ ਮਾਹੌਲ। ਲਓ ਜੀ, ਆਪਣੀ ਇੱਕ ਜੁਆਇੰਟ ਪਿਕ ਸੁਖਮਨ ਪਾਰਸ, ਮੈਂ, ਮੇਰੀ ਮਿਸਿਸ। ਫਾਈਨਲੀ ਟਾਈਮ ਹੋ ਗਿਆ ਬਈ 7 ਵੱਜ ਕੇ 10 ਮਿੰਟ, ਹੈ ਨਾ, 10-15 ਮਿੰਟ ਹੋ ਗਏ, ਪਰ ਆਪਣੀ ਆ ਬਈ ਬੱਸ ਹੋ ਗਈ ਅੱਜ। 2 ਦਿਨ ਤੋਂ ਫੀਵਰ ਸੀਗਾ, ਬੁਖਾਰ ਸੀ ਆਪਾਂ ਨੂੰ, ਨਹੀਂ ਮੈਂ ਬਾਹਰ ਨਿਕਲਿਆ ਕਿਤੇ। ਹਾਂ ਆਪਾਂ
ਇੱਕ, ਦੋ, ਤਿੰਨ,
ਤੋ ਚਲੋ ਜਿੱਦਾਂ ਵੀ ਹੋਇਆ ਵਧੀਆ ਹੋਇਆ।
ਛੇ।
Video ਵਧੀਆ ਲੱਗੀ ਸ਼ੇਅਰ ਕਰ ਦਿਓ।